ਮਾਨ, ਓ ਚੂੜਚੱਕੀਆ ਪੱਪੂ ਕਹਿੰਦੇ, ਬੱਲੇ ਬੱਲੇ ਬੱਲੇ। ਓ ਚੂੜਚੱਕੀ ਨਾਮ ਹੈ, ਓ ਕਬੱਡੀ ਦੀ ਦੁਨੀਆ ਦੇ ਵਿੱਚ ਓ ਗੱਲ ਚੱਲਦੀ ਹੈ, ਪੈਂਦੀ ਹੈ ਰੇਡ ਤੇ ਬੋਲ ਵੱਡੇ ਭਾਈ ਦੇ।
ਪਾਉਣ ਲਈ ਕਹਿੰਦੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਵਾਧਾ ਆ ਰਿਹਾ ਹੈ, ਪਰ ਸਾਹਮਣੇ ਕਹਿੰਦੇ ਪੱਪੂ, ਇਹ ਪੁਰਾਣਾ ਪਾਪੀ ਹੈ। ਇਹ ਆ ਕਹਿੰਦੇ ਪੱਪੂ ਕਹਿੰਦੇ ਚੂੜਚੱਕੀਆ ਮੇਰੇ ਮਿੱਤਰੋ, ਕਰਾ ਗਿਆ ਬੱਲੇ ਬੱਲੇ। ਇੱਕ ਵਾਰੀ ਤਖਾਨਬਾਦ ਵਾਲੇ ਤਾੜੀਆਂ ਮਾਰ ਦਿਓ ਜ਼ੋਰ ਨਾਲ। ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਹੈ। ਇਹ ਆ ਪੱਪੂ, ਇਹ ਆ ਦੀਪੀ ਜੀ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਲਓ ਅਗਲੀ ਰੇਡ ਪਾਉਣ ਲਈ ਕਹਿੰਦੇ ਮਨੂ ਆ ਗਿਆ ਹੈ। ਲੈ ਵੀ ਹਰਿਆਣੇ ਵਾਲਿਆ, ਜੱਫੇ ਲਾਉਣੇ ਪੈਣੇ ਆ। ਲੈ ਵੀ ਚੂੜਚੱਕੇ ਨੇ ਮਾਣ ਕਰਕੇ ਸੱਦਿਆ ਹੈ। ਹਰਿਆਣੇ ਵਾਲਾ ਜੱਫੇ ਲਾਉਣੇ ਪੈਣੇ ਆ। ਪਰ ਪੱਪੂ, ਇਹ ਆ ਪੱਪੂ ਮੇਰੇ ਮਿੱਤਰੋ, ਪਰ ਮਨੂ ਦੀ ਪੈਂਦੀ
ਰੇਡ। ਬੱਲੇ ਬੱਲੇ, ਚੂੜਚੱਕੀਆ ਦਾ ਜਦੋਂ ਚੱਕੀਆ, ਗੱਲ ਤੇਰੇ ਤੇ ਆ ਗਈ ਐ, ਓ ਗੱਲ ਤੇਰੇ ਤੇ ਆ ਗਈ ਐ। ਉਹਦੇ ਭਾਈ ਕਹਿੰਦੇ ਇਟਲੀ ਵਾਲੇ ਕਹਿੰਦੇ ਆ ਬਾਈ ਚੂੜਚੱਕੀਏ ਪੱਪੂ ਦੇ ਲਈ ਵੱਡੇ ਮਾਣ। ਓ ਚੂੜਚੱਕੀਆ ਪੱਪੂ ਕਹਿੰਦੇ, ਬੱਲੇ ਬੱਲੇ ਬੱਲੇ। ਓ ਚੂੜਚੱਕੀਆ ਬਾਈ, ਜਿਹਨੂੰ ਜਿਹਨੂੰ ਜੱਫੇ ਦਾ ਸਵਾਦ ਆਇਆ, ਲਲਕਾਰਾ।
ਚੂੜਚੱਕੀਆ ਕੀ ਕਹਿੰਦਾ ਵੀ ਚਲਾਉਣੇ ਛੱਡੇ ਆ, ਭੁੱਲੇ ਵੀ ਇਟਲੀ।